ਆਪਣੇ ਦੋਸਤ ਦੇ ਸਦਕਾ ਇੱਕ ਨੌਜਵਾਨ ਅੱਜ ਵੀਲਚੇਅਰ ਤੋਂ ਉੱਠ ਕੇ ਆਪਣੇ ਲੱਤਾਂ ਦੇ ਭਾਰ ਚੱਲ ਰਿਹਾ ਹੈ। ਜੀ ਹਾਂ, ਕਹਾਣੀ ਬਹੁਤ ਹੌਸਲਾ ਦੇਵੇਗੀ। ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਇੱਕ ਦੂਸਰੇ ਦੀਆਂ ਲੱਤਾਂ ਖਿੱਚਦੇ ਨੇ, ਇੱਕ ਦੂਜੇ ਦੀਆਂ ਲੱਤਾਂ ਤੋੜਨ ਦੀਆਂ ਗੱਲਾਂ ਕਰਦੇ ਨੇ, ਇਸੇ ਜੋ ਹੈ ਦੁਨੀਆ ਦੇ ਵਿੱਚ ਦੋ ਦੋਸਤਾਂ ਦੀ ਕਹਾਣੀ ਦੱਸਦੇ ਹਾਂ। ਦਰਅਸਲ ਜੋ ਹੈ ਇੱਕ ਨੌਜਵਾਨ ਜੋ ਅ, ਅਪਾਹਿਜ ਹੋਣ ਦੇ ਬਾਵਜੂਦ ਅੱਜ ਹੌਸਲੇ ਦੇ ਨਾਲ ਤੁਰਿਆ ਫਿਰਦਾ ਹੈ। ਤੁਹਾਨੂੰ ਕਹਾਣੀ ਦੱਸ ਦਿੰਦੇ ਹਾਂ। ਕਹਾਣੀ ਦਰਅਸਲ ਜਿਹੜੀ ਹੈ ਉਹ ਮਾਛੀਵਾੜਾ ਦੀ ਇੰਦਰ ਕਾਲੋਨੀ ਦੇ ਰਹਿਣ ਵਾਲੇ ਨੌਜਵਾਨ ਰਵਿੰਦਰ ਸਿੰਘ ਦੀ ਹੈ। ਨੌਜਵਾਨ ਰਵਿੰਦਰ ਸਿੰਘ ਜੋ ਕਿ ਬਚਪਨ ਤੋਂ ਲੱਤਾਂ ਦੇ ਵਿੱਚ ਕਮਜ਼ੋਰੀ ਕਾਰਨ ਅਪਾਹਿਜ ਹੈ, ਪਰ ਜਦੋਂ ਉਸ ਨੂੰ ਖੇਡ ਮੈਦਾਨ ਦੇ ਵਿੱਚ ਰੋਜ਼ਾਨਾ ਕਸਰਤ ਕਰਦੇ ਹੋਏ ਨੌਜਵਾਨ ਦੇਖਦੇ ਨੇ, ਆਪਣੇ ਲੱਤਾਂ ਦੇ ਭਾਰ ਤੁਰਦੇ ਵੇਖਦੇ ਨੇ, ਤਾਂ ਸਾਰੇ ਸਲਾਮ ਠੋਕਦੇ ਨੇ। ਨੌਜਵਾਨ ਰਵਿੰਦਰ ਸਿੰਘ ਨੇ ਦੱਸਿਆ ਕਿ ਬਚਪਨ ਤੋਂ ਹੀ ਉਸ ਦੀਆਂ ਦੋਵੇਂ ਲੱਤਾਂ ਦੇ ਵਿੱਚ ਕਮਜ਼ੋਰੀ ਸੀ, ਜਿਸ ਦੇ ਲਈ ਉਹ ਵੀਲ ਚੇਅਰ ਦੀ ਵਰਤੋਂ ਕਰ ਰਿਹਾ ਸੀ। ਉਸਨੇ ਦੱਸਿਆ ਕਿ ਉਹ ਬਾਰ੍ਹਵੀਂ ਪਾਸ ਹੈ। ਲੋਕਡਾਊਨ ਦੇ ਦੌਰਾਨ ਉਸਦੇ ਦੋਸਤ ਸਤਨਾਮ ਸਿੰਘ ਨੇ ਉਸ ਨੂੰ ਹੌਸਲਾ ਦਿੱਤਾ ਕਿ ਤੈਨੂੰ ਖੇਡ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ, ਤੈਨੂੰ ਆਪਣੀ ਲੱਤਾਂ ਤੇ ਤੁਰਨਾ ਚਾਹੀਦਾ ਹੈ। ਉਸਨੇ ਦੱਸਿਆ ਕਿ ਪਹਿਲਾਂ ਤਾਂ ਮੈਨੂੰ ਬਹੁਤ ਮੁਸ਼ਕਿਲਾਂ ਆਈਆਂ, ਮੈਨੂੰ ਇੰਜ ਲੱਗਾ ਕਿ ਮੈਂ ਤਾਂ ਬਚਪਨ ਤੋਂ ਹੀ ਐਵੇਂ ਆ, ਮੈਂ ਕਿਵੇਂ ਖੜਾ ਹੋ ਸਕਦਾ ਹੈ। ਪਰ ਸਤਨਾਮ ਸਿੰਘ ਜੋ ਕਿ ਉਸਦੇ ਦੋਸਤ ਨੇ, ਉਸਨੇ ਉਸਦੀ ਪੂਰੀ ਮਦਦ ਕੀਤੀ ਅਤੇ ਉਸਨੇ ਉਸਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਮੈਂ ਤੈਨੂੰ ਕਦੀ ਵੀ ਡਿੱਗਣ ਨਹੀਂ ਦਵਾਂਗਾ। ਸੋ ਨੌਜਵਾਨ ਨੇ ਲੋਕਡਾਊਨ ਦੇ ਵਿੱਚ ਕਸਰਤ ਕਰਨਾ ਜਿਹੜਾ ਸ਼ੁਰੂ ਕੀਤਾ, ਗਰਾਊਂਡ ਦੇ ਵਿੱਚ ਆਉਣਾ ਸ਼ੁਰੂ ਕੀਤਾ ਤੇ ਹੁਣ ਉਹ ਵੀਲ ਚੇਅਰ ਤੋਂ ਜਿਹੜਾ ਹੈ ਉਹ ਉੱਠ ਗਿਆ ਹੈ। ਇਸ ਦੋਸਤ ਦੀ ਕਹਾਣੀ ਬੜਾ ਸ਼ਾਨਦਾਰ ਹੈ, ਸੋ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਦੁਨੀਆ ਦੇ ਵਿੱਚ ਇਹ ਸ਼ੇਅਰ ਕਰਨਾ ਬਣਦਾ ਹੈ, ਸਕਾਰਾਤਮਕ ਚੀਜ਼ ਸ਼ੇਅਰ ਕਰਨੀ ਬਣਦੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ ਇੱਕ ਦੂਜੇ ਨੂੰ ਥੱਲੇ ਡਿਗਾਉਂਦੇ ਨੇ, ਇਸ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਚਾਹੁੰਦੇ ਨੇ ਕਿ ਦੂਜਾ ਬੰਦਾ ਆਪਣੇ ਲੱਤਾਂ ਤੇ ਨਾ ਖੜਾ ਹੋਵੇ, ਉਸ ਜ਼ਮਾਨੇ ਦੇ ਵਿੱਚ ਇੱਕ ਦੋਸਤ ਨੇ ਆਪਣੇ ਦੋਸਤ ਦੀ ਅਜਿਹੀ ਮਦਦ ਕੀਤੀ ਹੈ। ਕੀ ਕਹਿ ਰਹੇ ਨੇ ਸਤਨਾਮ ਸਿੰਘ ਤੇ ਇੰਦਰ ਸਿੰਘ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਰਵਿੰਦਰ ਸਿੰਘ ਨਾਮ ਹੈ ਮੇਰਾ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਇੰਦਰਾ ਕਲੋਨੀ ਮਾਛੀਵਾੜਾ।
ਇਹ ਤੁਹਾਨੂੰ ਜੋ ਪ੍ਰੋਬਲਮ ਆ, ਉਹ ਕਦੋਂ ਦੀ ਪ੍ਰੋਬਲਮ ਆ?
ਇਹ ਸਟਾਰਟਿੰਗ ਤੋਂ ਹੈ ਜੀ, ਸ਼ੁਰੂ ਤੋਂ।
ਕੀ ਪ੍ਰੋਬਲਮ ਜੀ?
ਮੇਰੀ ਪ੍ਰੋਬਲਮ ਆ ਜੀ, ਲੱਤਾਂ 'ਚ ਕਮਜ਼ੋਰੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕਿਤੇ ਇਲਾਜ ਨਹੀਂ ਕਰਵਾਇਆ ਤੁਸੀਂ?
ਦੋ ਆਪਰੇਸ਼ਨ ਕਰਵਾਏ ਨੇ ਜੀ, ਇੱਕ ਤੇਗ ਬਹਾਦਰ ਹਸਪੀਟਲ ਲੁਧਿਆਣੇ ਤੇ ਇੱਕ ਹੈਬੋਵਾਲ ਸੀ ਹਸਪੀਟਲ, ਆਪਾਂ ਉੱਥੇ ਕਰਵਾਇਆ ਜੀ।
ਹੂੰ।
ਇਹ ਦੋਨਾਂ 'ਚ ਫਰਕ ਪਿਆ ਨਹੀਂ ਜੀ ਕੁਛ ਖਾਸ।
ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤੁਹਾਨੂੰ?
ਹਾਂਜੀ, ਬਿਲਕੁਲ।
ਇਸੇ ਤਰ੍ਹਾਂ ਤੁਸੀਂ ਇਸ ਚ- ਸ਼ੁਰੂ ਤੋਂ ਇਸ ਤਰ੍ਹਾਂ ਹੀ ਚੱਲ ਪਾਉਂਦੇ ਹੋ?
ਨਹੀਂ, ਪਹਿਲਾਂ ਮੈਂ ਵੀਲ ਚੇਅਰ ਤੇ ਸੀਗਾ ਫ- ਸਭ ਤੋਂ ਪਹਿਲਾਂ ਜੀ।
ਫਿਰ ਅਜਿਹਾ ਕੀ ਹੋ ਗਿਆ ਤੁਸੀਂ ਵੀਲ ਚੇਅਰ ਤੋਂ ਅੱਜ ਏਦਾਂ ਕਿਸ ਤਰ੍ਹਾਂ ਕੀ ਕੀਤਾ?
ਲੋਕਡਾਊਨ ਜੀ।
ਹੂੰ, ਕੀ ਕੀਤਾ ਲਾਕਡਾਊਨ?
ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਬਦਲੀਆਂ ਲੋਕਡਾਊਨ ਨੇ।
ਹਾਂ।
ਲੋਕਡਾਊਨ 'ਚ ਪੁਲਿਸ ਵਾਲੇ ਨਿਕਲ ਨਹੀਂ ਦਿੰਦੇ ਸੀ ਕਿਸੇ ਨੂੰ ਘਰੋਂ।
ਹਾਂ।
ਚਾਰ ਵਜੇ ਅਸੀਂ ਫਿਰ ਸਵੇਰੇ ਗਰਾਊਂਡ ਆਉਂਦੇ ਸੀ, ਮੈਂ ਤੇ ਸਤਨਾਮ, ਅਸੀਂ ਆ ਜਾਣਾ, ਇਹਨੇ ਕਹਿਣਾ ਵੀ ਚੱਲ ਗਰਾਊਂਡ 'ਚ ਚੱਲਦੇ ਆ।
ਇਹ ਤੁਹਾਡੇ ਭਰਾ ਨੇ ਕੌਣ?
ਮੇਰਾ ਫਰੈਂਡ ਹੈ ਜੀ।
ਅੱਛਾ ਜੀ।
ਭਰਾ ਹੀ ਆ।
ਹਾਂ।
ਹਾਂਜੀ।
ਇਹ ਤੁਹਾਨੂੰ ਲੈ ਕੇ ਆਉਂਦੇ?
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਕੀ?
ਅਸੀਂ ਗਰਾਊਂਡ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਗਰਾਊਂਡ ਆਉਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ। ਇਹਨੇ ਮੈਨੂੰ ਕਿਹਾ ਵੀ ਤੂੰ ਵੀਲ ਚੇਅਰ ਤੇ ਕਿਉਂ ਜਾਂਦਾ, ਨੇੜੇ ਤਾਂ ਜਾਣਾ ਹੁੰਦਾ। ਫਿਰ ਮੇਰੇ ਕੋਲ ਸਟੈਂਡ ਸੀਗਾ ਡਬਲ ਟਾਇਰਾਂ ਵਾਲਾ, ਅਸੀਂ ਉਹ ਚੱਕ ਲਿਆ। ਕਹਿੰਦਾ ਵੀ ਇਹੀ ਚੱਕ ਲਾ ਵੀ ਪਿੱਛੇ ਮੈਂ ਹੈਗਾ ਹੀ ਆ, ਪਿੱਛੇ ਮੈਂ ਤੈਨੂੰ ਆਪੇ ਸਾਹਿਬ ਜਦੋਂ ਡਿੱਗਣ ਲੱਗਿਆ। ਫਿਰ ਹੌਸਲੇ ਇੰਨਾ ਹੁੰਦੇ ਵੀ ਡਿੱਗਣਾ ਕਿੱਥੇ ਹੈ ਜੀ, ਜਦੋਂ ਪਿੱਛੇ ਕਹਿੰਦਾ ਮੈਂ ਖੜਾ।
ਹੂੰ।
ਫਿਰ ਜਾਣਾ ਜੀ ਉਹਦੇ ਨਾਲ ਚੱਲਣ ਲੱਗ ਗਏ, ਤਿੰਨ ਚਾਰ ਮਹੀਨੇ ਲਗਾਤਾਰ ਗਰਾਊਂਡ ਵੀ ਆਏ ਉਹਦੇ ਨਾਲ ਹੀ, ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਜੀ ਫਿਰ ਗੁਰਦੁਆਰੇ ਜਾਣਾ। ਅਚਾਨਕ ਇੱਕ ਦਿਨ ਉਹਦਾ ਟਾਈ ਟੁੱਟ ਗਿਆ, ਉਹ ਵੀ ਉੱਥੇ ਸਾਡਾ ਗੁਰਦੁਆਰੇ ਮੂਹਰੇ ਟੁੱਟ ਗਿਆ ਜੀ।
ਹੂੰ।
ਤੇ ਟੁੱਟਿਆ ਟਾਇਰ ਅਸੀਂ ਵੈਲਡਿੰਗ ਕਰਾਉਣ ਵੀ ਗਏ, ਇੱਕ ਵਾਰੀ ਵੈਲਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਉਹ ਫੇਰ ਟੁੱਟ ਗਿਆ ਉਸ ਤੋਂ ਦੁਬਾਰਾ, ਉਸ ਤੋਂ ਬਾਅਦ ਫੇਰ।
ਹੂੰ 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 ਹੂੰ
ਤੇ ਇਹ ਮੈਨੂੰ ਕਹਿੰਦਾ ਵੀ ਯਾਰ ਬਾਰ-ਬਾਰ ਟੁੱਟ ਜਾਂਦਾ, ਵੀ ਤੂੰ ਇਹਨੂੰ ਰਹਿਣ ਦੇ, ਤੂੰ ਇਹਨੂੰ ਛੱਡ, ਸਟਿੱਕ ਚੱਕ ਲੈ, ਵੀ ਤੇਰੇ ਕੋਲ ਦੋ ਹੈਗੀਆਂ ਨੇ।
ਹੂੰ ਹੂੰ
ਮੈਂ ਕਿਹਾ ਹਾਂ ਹੈਗੀਆਂ ਨੇ। ਮੈਂ ਉਹ ਸਟਿੱਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ। ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਊਂਡ ਆਉਣਾ, ਲਗਾਤਾਰ ਗਰਾਊਂਡ ਆਉਣਾ ਸ਼ੁਰੂ ਕਰਤਾ ਜੀ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਗਰਾਊਂਡ 'ਚ ਆਉਂਦੇ ਆਉਂਦੇ ਇੱਕ ਦਿਨ ਗੁਰਦੁਆਰੇ ਮੂਹਰੇ ਅਚਾਨਕ ਜਾਂਦੇ ਜੀ, ਆ ਬਹੁਤ ਹਾਸੋਹੀਣੀ ਜਿਹੀ ਗੱਲ ਲੱਗਦੀ ਵੀ ਗੁਰਦੁਆਰੇ ਮੂਹਰੇ ਹਰੇਕ ਵਾਰੀ ਪਤਾ ਨਹੀਂ ਗੇਮ ਬਣਾਉਂਦਾ।
ਹੂੰ
ਜਦੋਂ ਵੀ ਆਉਣਾ ਉੱਥੇ ਮੇਰੀ ਨਾ ਸਟਿੱਕ ਫਿਰ ਟੁੱਟ ਗਈ।
ਹੂੰ
ਇਹ ਮੈਨੂੰ ਕਹਿੰਦਾ ਯਾਰ ਟੁੱਟ ਗਈ। ਮੈਂ ਕਿਹਾ ਟੁੱਟ ਗਈ, ਨਵੀਂ ਲੈ ਕੇ ਆਉਣੀ ਪੈਣੀ ਹੈ ਯਾਰ। ਕਹਿੰਦਾ ਰਹਿਣ ਦੇ, ਨਵੀਂ ਕੀ ਲੈ ਕੇ ਆਉਣੀ ਹੈ। ਮੈਨੂੰ ਕਹਿੰਦਾ ਲਿਆ ਤੂੰ ਆਪਣੀ ਬਾਂਹ ਫੜਾ ਦੇ ਮੈਨੂੰ, ਵੀ ਆਪਾਂ ਚੱਲਦੇ ਆ, ਵੀ ਕਿੰਨੇ ਕੁ ਦੂਰ ਜਾਣਾ, ਇੱਥੇ ਤਾਂ ਜਾਣਾ ਹੁੰਦਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ, ਵੀ ਜੇ ਮੈਂ ਏਦਾਂ ਵੀ ਤੁਰ ਸਕਦਾ, ਇੱਥੋਂ ਇੱਥੇ ਤੱਕ ਪਹੁੰਚ ਸਕਦਾ ਨਾ, ਫਿਰ ਮੈਂ ਇਹ ਇਹ ਵੀ ਛੱਡ ਸਕਦਾ। ਫਿਰ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ, ਵੀ ਆ ਇੱਕ ਤੇ ਪਹੁੰਚ ਗਏ।
ਹੂੰ ਹੂੰ ਦੋਸਤ ਨੇ ਪੂਰਾ ਸਾਥ ਦਿੱਤਾ ਹੈ।
ਬਿਲਕੁਲ। ਬਿਲਕੁਲ ਜੀ।
ਹੁਣ ਮੈਂ ਵੀਲ ਚੇਅਰ ਤੋਂ ਤੁਸੀਂ ਇਸ ਇੱਕ ਸਿਰਫ ਸਟੈਂਡ ਤੇ ਆ ਗਏ, ਸਟਿੱਕ ਤੇ ਆ ਗਏ।
ਹਾਂਜੀ।
ਅਹ ਕੀ ਅਹ ਕੁਛ ਕਿੰਨਾ ਕੁ ਪੜ੍ਹਾਈ ਕੀਤੀ ਤੁਸੀਂ?
ਮੈਂ ਪਲੱਸ ਟੂ ਕੀਤੀ ਹੈ ਜੀ, ਬॉयਜ਼ ਸਕੂਲ ਮਾਛੀਵਾੜੇ ਚ।
ਹਾਂ, ਕਿਤੇ ਕੋਈ ਅਪਲਾਈ ਨਹੀਂ ਕਰਿਆ ਕੋਈ ਕੰਮ ਕਰਨ ਲਈ?
ਦੋ ਇਹ ਮੇਰੀ ਜੌਬ ਨਿਕਲੀ ਸੀ ਜੀ ਬੀਪੀਐਮ ਦੀ, ਬ੍ਰਾਂਚ ਪੋਸਟ ਮਾਸਟਰ ਦੀ।
ਓਕੇ, ਗਵਰਨਮੈਂਟ ਜੌਬ, ਠੀਕ ਹੈ।
ਹਾਂਜੀ, ਸੈਂਟਰ ਦੀ।
ਹਾਂ, ਫਿਰ ਉੱਥੇ
ਹਾਂਜੀ। ਉੱਥੇ ਜੀ ਅਪਲਾਈ ਨਹੀਂ ਹੋਇਆ, ਉਹਨਾਂ ਨੇ ਮੈਨੂੰ ਆਫਰ ਲੈਟਰ ਹੀ ਨਹੀਂ ਆਈ। ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ, ਉਹ ਸਾਡੀ ਹੈ ਨਹੀਂ ਬਈ ਨੌਕਰੀ 'ਚ, ਮਤਲਬ ਤੁਸੀਂ ਆਉਂਦੇ ਨੀ, ਤੁਹਾਡੀ ਕੈਟਾਗਰੀ ਨਹੀਂ ਆਉਂਦੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਠੀਕ ਆ, ਮੈਂ ਡਿਸੇਬਿਲਿਟੀ ਦੇ ਬੇਸ ਤੇ ਤੁਸੀਂ ਮੈਨੂੰ ਨਹੀਂ ਵੀ ਰੱਖੋਗੇ, ਮੈਨੂੰ ਕੋਈ ਚੱਕਰ ਨਹੀਂ, ਨਾ ਰੱਖੋ, ਵੀ ਮੈਂ ਸਰ ਟੈਂਥ ਦੇ ਬੇਸ ਤੇ ਮੇਰੇ ਹੰਡਰਡ ਪਲੱਸ ਮਾਰਕਸ ਨੇ ਹਨਾ, ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਾਈ, ਆਪਣੀ ਮੇਰੀ ਮੈਰਿਟ ਦੇ ਸਿਰ ਤੇ ਚੱਕ ਲਓ। ਪਤਾ ਨਹੀਂ ਉਹਨਾਂ ਦਾ ਕੀ ਚੱਕਰ ਪਿਆ, ਉਹਨਾਂ ਨੇ ਮਤਲਬ ਨਹੀਂ ਮੈਨੂੰ ਕੁਛ ਰਾਹ ਸਿਰਾ ਦਿੱਤਾ ਜੇ ਨਹੀਂ। ਫਿਰ ਮੈਂ ਚਲੋ ਛੱਡਤੀ ਉਸ ਗੱਲ ਨੂੰ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਗਰਾਊਂਡ 'ਚ ਆਉਣਾ ਸ਼ੁਰੂ ਕਰਤਾ। ਆਪਾਂ ਇਹੀ ਸੋਚੀਦਾ ਵੀ ਜੋ ਰੱਬ ਨੇ ਕੀਤਾ ਬਹੁਤ ਵਧੀਆ ਕੀਤਾ ਜੀ। ਕੁਝ ਲੋਕੀ ਇਦਾਂ ਦੇ ਵੀ ਨੇ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਸ਼ ਇਹ ਹੁੰਦਾ ਜਾਂ ਉਹ ਹੁੰਦਾ, ਮੇਰਾ ਇਹ ਹੁੰਦਾ ਹੀ। ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ, ਉਹ ਫਿਰ ਵੀ ਜਿਉਂਦੇ ਨੇ। ਹੁਣ ਮੇਰੇ ਕੋਲ ਹੱਥ ਵੀ ਨੇ, ਪੈਰ ਵੀ ਆ, ਸਭ ਕੁਝ ਦਿੱਤਾ ਹੋਇਆ ਰੱਬ ਨੇ। ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚ ਹੁੰਦੀ ਹੈ ਕਿ ਨਹੀਂ?
ਹੂੰ ਹੂੰ
ਚੰਨ ਤੇ ਵੀ ਦਾਗ ਨੇ ਕਿ ਨਹੀਂ ਜੀ? ਸੋਹਣੀ ਤੋਂ ਸੋਹਣੀ ਚੀਜ਼ ਆ, ਉਹਦੇ 'ਚ ਇੱਕ ਕਮੀ ਤਾਂ ਹੋਊਗੀ ਜੀ। ਬਿਲਕੁਲ ਜੀ, ਕਿ ਨਹੀਂ ਜੀ? ਆਪਾਂ ਇਹ ਗੱਲ ਨੂੰ ਮੰਨਦੇ ਹਾਂ, ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ। ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਜੀ, ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ, ਤੇ ਜਿਹੜੀ ਤੁਹਾਡੇ ਕੋਲ ਆ ਉਹ ਮੇਰੇ ਕੋਲ। ਇਹ ਆਪਾਂ ਹਰ ਇੱਕ ਚੀਜ਼, ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਚੀਜ਼ਾਂ ਰੱਬ ਨੇ ਬਖਸ਼ੀਆਂ ਹੁੰਦੀਆਂ।
ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮਾਛੀਵਾੜਾ ਸਾਹਿਬ ਦਾ।
ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰਾ ਦੋਸਤ ਹੈ ਜੀ।
ਹਾਂ, ਅਹ ਕੀ ਕਰਦੇ ਸੀਗੇ ਤੁਸੀਂ ਇਕੱਠੇ?
ਮੈਂ ਇਹਦੇ ਨਾਲ ਸਟੱਡੀ ਕਰਦਾ ਹੁੰਦਾ ਸੀਗਾ ਜੀ, ਨਾਈਨਥ ਤੋਂ ਲੈ ਕੇ ਪਲੱਸ।
ਹੂੰ ਕਿੰਨੀ ਕੁ ਮਿਹਨਤ ਕਰਵਾਈ ਹੈ?
ਮਿਹਨਤ ਹੀ ਦੋ ਤਿੰਨ ਸਾਲ ਲੱਗੇ ਰਹੇ ਸੀ।
ਹੂੰ ਤਾਂ ਅੱਜ ਗਰਾਊਂਡ ਦੇ ਵਿੱਚ ਆਏ ਨੇ,
ਹਾਂਜੀ।
ਕੀ ਕੀ ਕਰਵਾਇਆ ਤੁਸੀਂ ਇਹਨਾਂ ਨਾਲ?
ਇਹ ਪਹਿਲਾਂ ਹੀ ਵੀਲ ਚੇਅਰ ਤੇ ਹੁੰਦੇ ਸੀ, ਜਿਵੇਂ ਦੱਸਿਆ ਜੀ।
ਹੂੰ ਹੂੰ
ਵੀਲ ਚੇਅਰ ਤੋਂ ਹੌਲੀ ਹੌਲੀ ਇਹ ਸਟਿੱਕ ਤੇ ਆ ਗਿਆ।
ਹੂੰ
ਅਸੀਂ ਇੱਦਾਂ ਹੀ ਐਕਸਰਸਾਈਜ਼ ਕਰਦੇ ਰਹਿਣਾ ਹੌਲੀ ਹੌਲੀ।
ਹੂੰ
ਕਦੇ ਸੁਬਾਹ ਲੋਕਡਾਊਨ 'ਚ ਸਵੇਰੇ ਸਵੇਰੇ ਆਉਣ ਲੱਗ ਗਏ, ਫਿਰ ਉਹ ਤੋਂ ਬਾਅਦ ਸ਼ਾਮ ਨਹੀਂ ਹੁੰਦੇ ਸੀ।
ਹੂੰ
ਹੁਣ ਫਿਰ ਪਲੱਸ ਟੂ ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗਿਆ, ਹੁਣ ਇਕੱਲਾ ਹੀ ਹੁੰਦਾ, ਲੱਗਾ ਹੀ ਹੁੰਦਾ।
ਹੂੰ
ਵਧੀਆ ਮਿਹਨਤ ਕਰਦਾ, ਅੱਗੇ ਨਾਲੋਂ ਬਹੁਤ ਫਰਕ ਵੀ ਪੈ ਗਿਆ ਜੀ ਇਹਨੂੰ।
ਹੂੰ
ਹਾਂਜੀ, ਹੁਣ ਇਕੱਲਾ ਤੁਰ ਪੈਂਦਾ ਜੀ ਪਹਿਲ।
ਇੱਕ ਦੋਸਤੀ ਦੀ ਮਿਸਾਲ ਵਧੀਆ ਕਾਇਮ ਹੈ।
ਹਾਂਜੀ, ਇਹੀ ਗੱਲ ਹੈ।